ਉਹ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਤੇ ਪੁਲਿਸ ਵੱਲੋਂ ਗੋਲੀਬਾਰੀ ਅਤੇ ਮਰਿਆਦਾ ਦੀ ਉਲੰਘਣ ਦੇ ਮੁੱਖ ਦੋਸ਼ੀ ਵਜੋਂ ਤੇ ਗ੍ਰਹਿ ਮੰਤਰੀ ਵਜੋਂ ਸ਼੍ਰੀ ਭਗਵੰਤ ਮਾਨ ਆਪਣੇ ਅਹੁਦੇ ਤੋਂ ਤੁਰੰਤ ਅਸਤੀਫਾ ਦੇਣ। ਇਹ ਇੱਕ ਵੱਡਾ ਮਤਾ ਅੱਜ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਸੰਬੰਧ ਵਿੱਚ ਹਾਊਸ 'ਚ ਪੇਸ਼ ਹੋਇਆ, ਜਿਹੜਾ ਪਾਸ ਕੀਤਾ ਗਿਆ। ਦੂਸਰਾ ਮਤਾ, ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਅਤੇ ਬੇਅਦਬੀ ਦੀ ਘਟਨਾ ਦੇ ਹਰ ਜ਼ਿੰਮੇਵਾਰ ਖਿਲਾਫ ਸਮੇਤ ਮੁੱਖ ਮੰਤਰੀ ਪੰਜਾਬ ਦੋ ਸੌ ਪਚਾਨਵੇਂ ਏ ਤਹਿਤ ਫੌਜਦਾਰੀ ਤਹਿਤ ਇਹ ਪਰਚਾ ਜਿਹੜਾ ਆ ਉਹ ਦਰਜ ਕੀਤਾ ਜਾਵੇ। ਤੀਸਰਾ ਮਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਤੇ ਇਹ ਕਾਰਵਾਈ ਕਰਨ ਲਈ ਜਿਹੜਾ ਹੈ ਉਹ ਜਾ ਕੇ ਮਿਲੇ, ਤਾਂ ਕਿ ਤੀਹ ਨਵੰਬਰ ਵੀਹ ਸੌ ਤੇਈ ਦੇ ਜਿਹੜੇ ਮੁੱਖ ਦੋਸ਼ੀ ਆ, ਜਿਨ੍ਹਾਂ ਨੇ ਪੁਲਿਸ ਅੰਦਰ ਵਾੜੀ ਔਰ ਪੁਲਿਸ ਨੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਉਲੰਘਣ ਕੀਤਾ, ਉਹਨਾਂ ਦੇ ਸੰਬੰਧ ਦੇ ਵਿੱਚ ਗਵਰਨਰ ਪੰਜਾਬ ਨੂੰ ਅਪਰੋਚ ਕਰੇ। ਤੇ ਚੌਥਾ, ਇਹ ਸ਼੍ਰੋਮਣੀ ਕਮੇਟੀ ਨੇ ਇਹ ਵੀ ਫੈਸਲਾ ਕੀਤਾ ਕਿ ਜੇ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ ਤੇ ਫਿਰ ਅਸੀਂ ਕਾਨੂੰਨੀ ਚਾਰਾਜੋਰੀ, ਉਹ ਕਾਨੂੰਨੀ ਚਾਰਾਜੋਰੀ ਕੀ ਹੁੰਦੀ ਆ? ਉਹ ਕਾਨੂੰਨੀ ਚਾਰਾਜੋਰੀ ਹੁੰਦੀ ਵੀ ਪਹਿਲਾਂ ਪੁਲਿਸ ਨੂੰ ਅਪਰੋਚ ਕਰੋ, ਫਿਰ ਉਹ ਤੋਂ ਬਾਅਦ ਦਰਵਾਜ਼ੇ ਅਦਾਲਤਾਂ ਦੇ ਖੜਕਾਏ ਜਾਣ। ਉਹ ਫਿਰ ਦਰਵਾਜ਼ੇ ਅਦਾਲਤਾਂ ਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜਕਾਊਗੀ, ਜਿਨ੍ਹਾਂ ਨੂੰ ਆਪਾਂ ਇਸਤਗਾਸਾ ਕਹਿੰਦੇ ਹਾਂ। ਪਰ ਅਸੀਂ ਆਸ ਰੱਖਦੇ ਹਾਂ, ਕਿਉਂਕਿ ਸਰਕਾਰ ਚੁੱਪ ਬੈਠੀ ਆ, ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਆ, ਸਿੱਟ ਬਣਾਈ ਨੂੰ ਤਿੰਨ ਮਹੀਨੇ ਹੋ ਗਏ, ਉਹਦੀ ਕੋਈ ਕਾਰਗੁਜ਼ਾਰੀ ਨਹੀਂ। ਇਹ ਚੁੱਪ ਰਹਿਣੀ ਜਿਹੜੀ ਇਹ ਕਿਸ ਗੱਲ ਵੱਲ ਇਸ਼ਾਰਾ ਕਰਦੀ ਆ? ਜਿੱਦਾਂ ਸਿਆਣੇ ਕਹਿੰਦੇ ਨਾ ਵੀ ਜੇ ਕੋਈ ਬੰਦਾ ਸਵਾਲ ਕਰੇ ਤੇ ਚੁੱਪ ਰਹੇ, ਤੇ ਇਹਦਾ ਮਤਲਬ it amounts to admission. ਇਹਦਾ ਮਤਲਬ ਇਹ ਆਪ ਉਸ ਗੱਲ ਨੂੰ ਐਕਸੈਪਟ ਕਰਦੇ ਆ ਕਿ ਉੱਥੇ ਹੋਈ ਇਹ ਬੇਅਦਬੀ ਦੇ ਇਹ ਮੁੱਖ ਦੋਸ਼ੀ ਆ। ਉਹ ਤੋਂ ਇਲਾਵਾ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਿਸ਼ਾਲ ਇਕੱਠ, ਵਿਸ਼ਾਲ ਇਕੱਠ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ, ਜਿੰਨੀਆਂ ਸਿੱਖ ਪੰਥ ਦੀਆਂ ਰਹਿਨੁਮਾਈ ਦੇ ਵਿੱਚ ਵਿਚਰਦੀਆਂ, ਉਹਨਾਂ ਸਾਰਿਆਂ ਨੂੰ ਇਕੱਠੇ ਬੁਲਾ ਕੇ ਫਿਰ ਇੱਕ ਜਿਹੜਾ ਆ ਉਹ ਸੰਘਰਸ਼ ਜਿਹੜਾ ਆ ਇਹਦੇ ਸੰਬੰਧ ਦਾ ਜਿਹੜਾ ਉਹ ਬੈਠ ਕੇ ਸੀਗੇ ਸਾਡੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੇ ਵਿੱਚ ਜਿਹੜੇ ਆ ਉਹ ਸਾਰੇ ਹੋਏ। ਇੱਕ ਜਿਹੜੀ ਸਭ ਤੋਂ ਵੱਡੀ ਗੱਲ ਇਹ ਪਿਛਲੇ ਦਿਨੀ ਇੱਕ ਸਾਡੇ ਨੋਟਿਸ ਵਿੱਚ ਆਈ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਕਪੂਰਥਲੇ ਦੇ ਮੈਂਬਰ ਸਰਦਾਰ ਜਰਨੈਲ ਸਿੰਘ ਡੋਗਰਾਵਾਲਾ ਤੇ ਬੀਬੀ ਗੁਰਪ੍ਰੀਤ ਕੌਰ ਰੂਹੀ, ਇਹ ਪਿਛਲੇ ਦਿਨੀ ਦੇਖੋ ਪਰੋਲ ਤੇ ਆਇਆ ਝੂਠਾ ਸਾਹਿਬ ਰਾਮ ਰਹੀਮ, ਉਹ ਪਰੋਲ ਤੇ ਆ ਕੇ ਵੀ ਉਹ ਕਾਰਵਾਈਆਂ ਕਰ ਰਿਹਾ ਕਿ ਪੰਜਾਬ ਦੇ ਵਿੱਚ ਫਿਰ ਮੁੜ ਨਫ਼ਰਤ ਫੈਲਾਉਣ ਦਾ ਯਤਨ ਕਰ ਰਿਹਾ। ਉਹ ਕਪੂਰਥਲੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਤਲਵੰਡੀ ਚੌੜੀਆਂ ਚੋਂ ਨਹੀਂ, ਚੌਧਰੀਆਂ, ਤਲਵੰਡੀ ਚੌਧਰੀਆਂ, ਉਹਦੇ ਵਿੱਚ ਜ਼ਮੀਨ ਦੀ ਖਰੀਦੋ ਫਰੋਖਤ ਕੀਤੀ ਜਿੱਥੇ ਇਹਨੀ ਚਰਚਾ ਘਰ ਬਣਾਉਣਾ। ਪਹਿਲਾਂ ਹਰਿਆਣੇ ਦੇ ਵਿੱਚ, ਫਿਰ ਮਾਲਵੇ ਦੇ ਵਿੱਚ, ਤੇ ਹੁਣ ਇਹ ਯਤਨ ਕਰ ਰਹੇ ਕਿ ਇੱਧਰ ਦੁਆਬੇ ਵਾਲੇ ਪਾਸੇ ਦੇ ਵਿੱਚ ਵੀ ਸੁਲਤਾਨਪੁਰ ਲੋਧੀ ਦੇ ਲਾਗੇ ਇੱਕ ਸਥਾਨ ਬਣਾਇਆ ਜਾਵੇ। ਇਹ ਮੈਂਬਰ ਸਾਹਿਬਾਨ ਨੇ ਜਦੋਜਹਿਦ ਵੀ ਕੀਤੀ, ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਆ ਭਈ ਇਹ ਕਿਉਂਕਿ ਇਹਨਾਂ ਵੱਲੋਂ ਕੋਈ ਵੀ ਜਿਹੜੇ ਚਰਚਾ ਘਰ ਜਾਂ ਨਾਮ ਚਰਚਾ ਕੀ ਕਹਿੰਦੇ ਇਹ ਉਹ ਜੇ ਬਣਾਏ ਗਏ ਤੇ ਫਿਰ ਪਹਿਲੀ ਗੱਲ ਤਾਂ ਉਹ ਪਰੋਲ ਤੇ ਆਇਆ ਆ, ਦੂਜੀ ਗੱਲ ਇਹਦੇ ਨਾਲ ਲਾ ਐਂਡ ਆਰਡਰ ਦੀ ਸਮੱਸਿਆ ਜਿਹੜੀ ਆ ਉਹ ਵੀ ਉਤਪੰਨ ਹੋ ਸਕਦੀ ਆ। ਸੋ ਪੰਜਾਬ ਸਰਕਾਰ ਤੋਂ ਇਹ ਵੀ ਅਸੀਂ ਮੰਗ ਕੀਤੀ ਆ ਕਿ ਇਹਦੇ ਕੋਈ ਵੀ ਕਾਰਕੁਨ ਜਿਹੜੇ ਕੋਈ ਜ਼ਮੀਨ ਪੰਜਾਬ ਦੇ ਵਿੱਚ ਖਰੀਦ ਕਰਦੇ ਆ ਉਹਨਾਂ ਨੂੰ ਰੋਕਿਆ ਜਾਵੇ। ਜੇ ਨਹੀਂ ਰੋਕਿਆ ਤੇ ਫਿਰ ਆ ਪਿੱਛੇ ਨਹੀਂ ਥੋੜੇ ਬੰਦੇ ਇਕੱਠੇ ਕੀਤੇ ਸੀ, ਫਿਰ ਹੋਰ ਵੀ ਇਕੱਠੇ ਹੋਣਗੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਦੋਜਹਿਦ ਆਪਣੀ ਕਰੂਗੀ। ਸੋ ਇਹੋ ਜਿਹਾ ਕਾਰ ਨਾ ਕਰੀਏ ਜਿਹਦੇ ਨਾਲ ਪੰਜਾਬ ਉਹ ਮੁੜ ਆਪਣਾ ਡਿਸਟਰਬ ਹੋਵੇ। ਸੋ ਇੰਨੀ ਬੇਨਤੀ ਕਰਕੇ ਤੁਹਾਤੋਂ ਮੈਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜਸਵਿੰਦਰ ਸਿੰਘ ਰਾਗੀ ਨੇ ਉਹਨਾਂ ਦੀ ਇੱਕ ਆਬਜੈਕਸ਼ਨੇਬਲ ਵੀਡੀਓ ਜਿਹੜੀ ਹੈ ਰਿਲੀਜ਼ ਹੋਈ ਸੀ।
ਉਹ ਪਹਿਲਾਂ ਉਹ ਆਪਣੇ ਕਰ ਦਿੱਤਾ ਆ, ਪਹਿਲਾਂ ਹੋਇਆ ਸੀ ਕਮੇਟੀ ਦਾ ਫੈਸਲਾ, ਉਹਦੇ ਤੁਰੰਤ ਰੋਕ ਲਾ ਦਿੱਤੀ ਆ। ਉਹ ਆਉਂਦੇ ਆਪਣੇ ਜਿਹੜੀ ਐਗਜ਼ੈਕਟਿਵ ਹੋ ਗਈ ਉਹਦੇ ਫੈਸਲਾ ਕਰ ਲਿਆ ਜਾਊਗਾ।
ਇੱਕ ਪ੍ਰਧਾਨ ਜੀ, ਬਾਬਾ ਬਲਬੀਰ ਸਿੰਘ ਜੀ ਵੱਲੋਂ ਮੰਗ ਪੱਤਰ ਭੇਜਿਆ ਗਿਆ, ਜਿਹਦੇ ਵਿੱਚ ਇਹ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ।
ਦੇਖੋ, ਬੇਨਤੀ ਸੁਣ ਲਓ ਮੇਰੀ, ਸਵਾਲ ਖੜੇ ਕਰਨੇ ਸਿਖਾ ਲਏ ਆ। ਮੈਂ ਵੀ ਬਾਬਾ ਜੀ ਨੂੰ ਮਿਲਿਆ, ਮੇਰੇ ਨਾਲ ਵੀ ਘੰਟਾ ਮੀਟਿੰਗ ਹੋਈ ਉਹਨਾਂ ਦੀ। ਇਹ ਐਕਚੁਅਲੀ ਟਾਈਟਲ ਨਹੀਂ ਅਸੀਂ ਡਿਸਾਈਡ ਕਰਨਾ, ਸਾਡਾ ਸਾਡਾ ਫੋਕਸ ਸਮਝੋ ਕਿੱਥੇ ਆ। ਬਾਬਾ ਜੀ ਦਾ ਹੈਗਾ ਆ ਵੀ ਇਹ ਸਾਡਾ ਸਥਾਨ ਆ ਤੇ ਮਾਨ ਸਿੰਘ ਹੁਣੀ ਕਬਜ਼ਾ ਕਰ ਲਿਆ। ਸਾਡਾ ਇਹ ਸਵਾਲ ਨਹੀਂ, ਸਾਡਾ ਸਵਾਲ ਆ ਵੀ ਉੱਥੇ ਫਾਇਰਿੰਗ ਹੋਈ ਤੇ ਹੋਈ ਕਿਉਂ? ਤੇ ਜੇ ਬਾਬਾ ਜੀ ਦਾ ਉਹ ਹੈਗਾ ਆ, ਉੱਥੇ ਇੱਕ ਸੌ ਪੰਤਾਲੀ ਲੱਗੀ ਆ, ਉਹਦੇ ਇੱਕ ਸੌ ਪੰਤਾਲੀ ਐਸਡੀਐਮ ਨੇ ਸੁਣਵਾਈ ਕਰਨੀ ਆ। ਉਹ ਜਿਹਦੇ ਕੋਲ ਟਾਈਟਲ ਹੋਈ ਦੇ ਦੇਣਗੇ, ਸ਼੍ਰੋਮਣੀ ਕਮੇਟੀ ਕੋਲ ਕੋਈ ਟਾਈਟਲ ਨਹੀਂ। ਹਾਂ, ਇਹ ਜ਼ਰੂਰ ਹੋਈ ਸੀ ਵੀ ਜੇ ਤੁਸੀਂ ਅਕਾਲ ਤਖਤ ਕੋਲ ਜਾ ਕੇ ਇਹਦੇ ਬਾਰੇ ਕੋਈ ਮਸ਼ਵਰਾ ਕਰਨਾ ਬੀਇੰਗ sikh, ਗੋਲੀ ਨਾਲ ਨਹੀਂ, ਪਰ ਇਹਨੂੰ ਆਪਾਂ ਉਹਦੇ ਨਾਲ ਨਾ ਜੋੜੀਏ। ਬਾਬਾ ਬਲਵੀਰ ਸਿੰਘ ਦਾ ਆਬਜੈਕਸ਼ਨ, ਉਹ ਗੋਲੀ ਸਾਡਾ ਤਾਂ ਮੇਨ ਹੈ ਵੀ ਗੋਲੀ ਕਿਉਂ ਚੱਲੀ ਤੇ ਮਰਿਆਦਾ ਦਾ ਉਲੰਘਣ ਹੋਇਆ। ਬਾਬਾ ਜੀ ਦਾ ਆ ਵੀ ਮੇਰਾ ਗੁਰਦੁਆਰਾ ਆ, ਉਹ ਅਸੀਂ ਨਹੀਂ ਡਿਸਾਈਡ ਕਰਨਾ, ਉਹ ਇੱਕ ਸੌ ਪੰਤਾਲੀ ਲੱਗੀ ਆ, ਉਹ ਡਿਸਾਈਡ ਕਰਨਗੇ। ਸੋ ਬਾਬਾ ਜੀ ਸਾਡਾ ਹਿੱਸਾ ਹੀ ਆ ਪ੍ਰਬੰਧ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਸਹਿਯੋਗ ਰੱਖਦੇ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਮੀਡੀਆ ਠੀਕ ਆ, ਆਜ਼ਾਦੀ ਆ ਸਾਰਿਆਂ ਨੂੰ, ਹੁਣ ਤਾਂ ਮੀਡੀਆ ਵੀ ਦੱਬਣ ਦਾ ਬੜਾ ਯਤਨ ਕੀਤਾ ਜਾ ਰਿਹਾ, ਪਰ ਇਹ ਇਹਨੂੰ ਮੁੱਦਾ ਐਵੇਂ ਨਾ ਬਣਾਓ ਕਿ ਕਮੇਟੀ ਨੇ ਕਮੇਟੀ ਨੇ ਟਾਈਟਲ ਨਹੀਂ ਸੀ ਡਿਸਾਈਡ ਕਰਨਾ, ਕਮੇਟੀ ਨੇ ਫੈਸਲਾ ਬਿਲਕੁਲ ਨਹੀਂ ਸੀ ਕਰਨਾ ਕਿ ਕਿਹਦਾ ਕਬਜ਼ਾ ਤੇ ਕਿਹਦਾ ਹੋਣਾ ਚਾਹੀਦਾ। ਉਹਨਾਂ ਦਾ ਇੱਕ ਐਸ ਗੱਲ ਤੇ ਆ ਵੀ ਸਾਡਾ ਕਬਜ਼ਾ ਸੀ, ਉਹ ਜੀ ਸਦਕੇ ਉਹਨਾਂ ਨੂੰ ਮੁਬਾਰਕ ਆ, ਕੋਰਟਾਂ 'ਚ ਚੱਲ ਜਾਣ, ਕੋਰਟ ਤਾਂ ਚਲੇ ਗਏ ਆ। ਇੱਕ ਸੌ ਪੰਤਾਲੀ ਤੁਸੀਂ ਜਾਣਦੇ ਆ, ਛੇਆਂ ਮਹੀਨਿਆਂ 'ਚ ਉਹਦਾ ਫੈਸਲਾ ਹੋਣਾ ਹੁੰਦਾ, ਉਹ ਪਤਾ ਲੱਗ ਜਾਊ ਬਈ ਕਿਹਦਾ ਕਬਜ਼ਾ ਸੀ ਤੇ ਕੌਣ ਇਹਦਾ ਮਾਲਕ ਆ। ਸੋ ਇਸ ਕਰਕੇ ਮੈਂ ਤੁਹਾਡੇ ਮੀਡੀਆ ਰਾਹੀਂ ਬਾਬਾ ਜੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਾਡੇ ਸਤਿਕਾਰਯੋਗ ਆਗੂ ਆ। ਆਗੂ ਕਹਿਣ ਦਾ ਭਾਗ ਕਿ ਬੁੱਢਾ ਦਲ ਜਿਹੜਾ ਆ, ਉਹ ਬੁੱਢਾ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲੀ ਜਥੇਬੰਦੀ ਆ, ਪਰ ਉਹਦਾ ਸਤਿਕਾਰ ਵੀ ਆ। ਸਰਕਾਰ ਨਾਲ ਲੜਨ, ਉਹ ਕੋਰਟਾਂ ਦੇ ਵਿੱਚ ਜਾ ਕੇ ਲੜਨ ਜਾਂ ਅਕਾਲ ਤਖਤ ਨੂੰ, ਹਾਂ ਜੇ ਕਹਿਣਗੇ ਅਕਾਲ ਤਖਤ ਦੋਹਾਂ ਧਿਰਾਂ ਨੂੰ ਇਕੱਲਿਆਂ ਨੂੰ ਸੱਦ ਸਕਦਾ ਜੇ ਉਹਦੇ ਵਿੱਚ ਸਾਲਸ ਬਣਨਾ ਹੋਊ। ਪਰ ਸਾਡਾ ਇਤਰਾਜ਼ ਸਿਰਫ ਗੋਲੀ ਦਾ ਆ। ਗੋਲੀ ਬਾਰੇ ਵੀ ਬਾਬਾ ਜੀ ਸਪਸ਼ਟ ਕਰ ਦੇਣ ਵੀ ਗੋਲੀ ਹੁਣ ਜਿਹੜੀ ਗੋਲੀ ਬਾਰੇ ਬਿਆਨ ਆਏ, ਕੁਛ ਆਏ ਆ, ਉਹਦਾ ਸੀ ਜਿਵੇਂ ਉੱਥੋਂ ਜਾਂਦੀ ਸੀ ਪੁਲਿਸ, ਉਹਨੇ ਫਾਇਰਿੰਗ ਅੰਦਰੋਂ ਕੀਤੀ, ਉਹਨੇ ਫਾਇਰਿੰਗ ਚਾਣਚੱਕ ਕਰਤੀ। ਪਰ ਤੱਥ ਬੋਲਦੇ ਆ ਕਿ ਪੰਜਾਂ ਛੇਆਂ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕੀਤੀ, ਅਫਸਰ ਇਕੱਠੇ ਕੀਤੇ। ਸੋ ਸੱਚ ਤਾਂ ਸੱਚੇ ਰਹਿੰਦਾ ਹੁੰਦਾ, ਘੜੀ ਦੀ ਘੜੀ ਝੂਠ ਬੋਲ ਕੇ ਕੰਮ ਨਹੀਂ ਚੱਲਦਾ।
ਪ੍ਰਧਾਨ ਜੀ, ਪ੍ਰਧਾਨ ਜੀ,
ਬਾਬਾ ਜੀ ਤਾਂ ਕਹਿੰਦੇ ਜੇ ਦੋ ਬੰਦੇ ਪਹਿਲਾਂ ਉਹਨਾਂ ਦੇ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਨੂੰ ਬੇਪਤ ਕਰਕੇ ਉੱਥੇ ਬੰਦੀ ਬਣਾਇਆ ਗਿਆ।
ਚਲੋ ਇਹ ਇਹ ਸਾਡਾ ਮਸਲਾ, ਇਹ ਸਾਡਾ ਮਸਲਾ ਨਹੀਂ, ਦੋ ਨੂੰ ਕੀਤਾ ਕਿਹਨੂੰ ਕੀਤਾ। ਸਾਡਾ ਸਿਰਫ ਆਪਣੇ ਅੰਮ੍ਰਿਤਪਾਲ, ਸਾਡਾ ਆ ਵੀ ਗੋਲੀ ਚੱਲੀ ਕਿਹਦੇ ਹੁਕਮ ਨਾਲ ਚੱਲੀ, ਬੇਅਦਬੀ ਹੋਈ ਤਾਂ ਕਿਹਦੇ ਹੁਕਮ ਨਾਲ ਹੋਈ, ਇੰਨਾ ਹੀ।
ਕਹਿੰਦੇ ਜਦੋਂ ਹਰਿਆਣਾ ਕਮੇਟੀ ਤੇ ਕਬਜ਼ੇ ਕੀਤੇ ਗਏ, ਉਦੋਂ ਵੀ ਜੁੱਤੀਆਂ ਲੈ ਕੇ ਪੁਲਿਸ ਉੱਥੇ ਵੜੀ ਸੀ, ਉਹ
ਪ੍ਰਧਾਨ ਜੀ, ਪ੍ਰਧਾਨ ਜੀ, ਧਾਮੀ ਸਾਹਿਬ,
ਉਹਦਾ ਵੀ ਉਹਨੂੰ ਉਹਨੂੰ ਅਸੀਂ ਕਿਹੜੇ ਫੁੱਲ ਉਹਨਾਂ ਨੂੰ ਅਸੀਂ ਕਿਹੜੇ ਫੁੱਲ ਪਾਏ, ਉਹਨਾਂ ਦੀ ਵੀ ਅਸੀਂ ਨਿੰਦਾ ਕੀਤੀ ਹੈ।
ਕਾਰਵਾਈ ਨੂੰ ਤੁਹਾਨੂੰ
ਧਾਮੀ ਸਾਹਿਬ, ਧਾਮੀ ਸਾਹਿਬ, ਜਿਹੜਾ ਜਾਂਚ ਰਿਪੋਰਟ ਨੇ ਸਿੱਧੇ ਰੂਪ 'ਚ ਜਾਂ ਜਥੇਦਾਰ ਸਾਹਿਬ ਨੇ ਸੀਐਮ ਨੂੰ ਦੋਸ਼ੀ ਕਰਾਰ ਦਿੱਤਾ, ਜ਼ਿੰਮੇਵਾਰ ਠਹਿਰਾਇਆ ਜੀ। ਇਹਦੇ ਵਿੱਚ ਹੋਰ ਸਿਵਲ ਤੇ ਪੁਲਿਸ ਦੇ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਅਧਿਕਾਰੀ ਹੋਰ ਸ਼ਾਮਲ ਆ ਜੀ?
ਬੈਠ ਜਾਓ ਪ੍ਰਧਾਨ ਜੀ, ਬੈਠ ਜਾਓ।
ਦੇਖੋ, ਦੋ ਗੱਲਾਂ ਹੁੰਦੀਆਂ, ਇੱਕ ਹੁੰਦਾ ਮਿੱਥ ਕੇ, ਇੱਕ ਹੁੰਦਾ ਚਾਣਚੱਕ। ਇਹ ਸਾਰਾ ਕੰਮ ਮਿੱਥ ਕੇ ਹੋਇਆ। ਇਹਦੇ ਵਿੱਚ ਸਿੱਧੇ ਤੌਰ ਤੇ ਅੱਜ ਤੱਕ ਤਿੰਨ ਮਹੀਨੇ ਸਾਡੀ ਜਿਹੜੀ ਕਮੇਟੀ ਸੀ ਉਹ ਐਸਐਸਪੀ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ ਮਿਲੀ, ਕਿਸੇ ਅਫਸਰ ਨੇ ਬੱਤੀ ਨਹੀਂ ਵਾਹੀ, ਈਵਨ ਸਰਕਾਰ ਨੇ ਬੱਤੀ ਨਹੀਂ ਵਾਹੀ। ਤੇ ਇਸ ਕਰਕੇ ਇਹਦੇ ਲਈ ਜਿਹੜੇ ਵੀ ਕੰਸਰਨਡ ਆ, ਇਹ ਹੁਣ ਮੁੱਖ ਮੰਤਰੀ ਸਾਹਿਬ ਦੱਸਣ ਵੀ ਉਹਦੇ ਲਈ ਕਿਹੜੇ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਜਿਹੜੇ ਉੱਥੇ ਹਾਜ਼ਰ ਸੀ ਉਹੀ ਆ। ਤੇ ਫਿਰ ਤਿਆਰੀ ਕਰਕੇ ਐਂਟਰ ਹੋਣਾ, ਇਹ ਤਾਂ ਕੁਝ ਇੰਡੀਕੇਟ ਹੋਰ ਹੀ ਕਰ ਦੇਣਾ ਵੀ ਇਹਦਾ ਮਤਲਬ ਕਨਸਪੀਰੇਸੀ ਪਹਿਲਾਂ ਹੀ ਸ਼ੁਰੂ ਸੀ। ਸੋ ਇਸ ਕਰਕੇ ਸਿੱਧੇ ਤੌਰ ਤੇ ਤੇ ਬਾਕੀ ਜਿਹੜੇ ਅਫਸਰ ਆ ਉਹ ਇਹ ਕੱਢਣ ਸਾਰੇ ਹੀ ਵੀ ਉਹਲੇ ਕੌਣ ਕੌਣ ਜ਼ਿੰਮੇਵਾਰ ਆ। ਉਹ ਜਿਹੜੇ ਤਫਤੀਸ਼ ਇਹਦੀ ਹੋਊਗੀ ਪੂਰੀ, ਉਹਦੇ ਵਿੱਚੋਂ ਆ ਕੇ ਸਾਹਮਣੇ ਆ ਜਾਊਗੀ। ਫਿਰ ਸਰ ਜਿਹੜੇ ਜਿਹੜੇ ਜ਼ਿੰਮੇਵਾਰ ਹੋਣਗੇ, ਸਾਡਾ ਵੀ ਰੋਸ ਇਹੋ ਹੀ ਆ ਵੀ ਜਿਹੜੇ ਜ਼ਿੰਮੇਵਾਰ ਆ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਤੇ ਮੁੱਖ ਤੌਰ ਤੇ ਕਿਉਂਕਿ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਉਹ ਸਾਰੇ ਲਾ ਐਂਡ ਆਰਡਰ ਦਾ ਇਕੱਲੇ ਇਕੱਲੇ ਦਾ ਜਿਹੜਾ ਉਹਦੀ ਜ਼ਿੰਮੇਵਾਰੀ ਹੁੰਦੀ ਤੇ ਉਹ ਆਪਣੀ ਜ਼ਿੰਮੇਵਾਰੀ ਨਿਭਾਵੇ।
ਲੀਗਲ ਚਾਰਾਜੋਈ ਦੀ ਤੁਸੀਂ ਗੱਲ ਕੀਤੀ ਹੈ ਜੀ, ਲੀਗਲ ਚਾਰਾਜੋਈ ਸਰਕਾਰ ਦੀ ਤੱਕ ਵੇਟ ਕਰਨੀ ਹੈ
ਪੰਜਾਬ 'ਚ
ਉਹ ਵੀਡੀਓ ਤੋਂ
ਤੁਸੀਂ, ਮਤਲਬ ਫਿਰ
ਲੀਗਲ ਚਾਰਾਜੋਈ
ਵੀਡੀਓ ਤੋਂ ਕੱਢੇ
ਐਸਪੀਸੀ ਕਰਨਾ।
ਦਾ ਉਹ ਅਸੀਂ ਯਤਨ ਕਰਦੇ ਆ, ਫਿਰ ਹੋਰ ਕੀ ਹੋਈ ਹੁੰਦੀ ਹੁੰਦੀ ਆ, ਪਰ ਪਹਿਲਾਂ ਇਹ ਤਾਂ ਦੱਸਣ ਨਾ ਵੀ ਇਹਦੇ ਕੌਣ ਜ਼ਿੰਮੇਵਾਰ ਆ।
ਪ੍ਰਧਾਨ ਜੀ,
ਵੀਡੀਓ ਤੋਂ ਨਿਸ਼ਾਨਦਾਹੀ ਹੋਏਗੀ ਕਿ ਜਿਹੜੇ ਜਿਹੜੇ ਅੰਦਰ ਜੁੱਤੀਆਂ ਲੈ ਕੇ ਵੜੇ ਆ।
ਪ੍ਰਧਾਨ ਜੀ, ਲਾ ਐਂਡ ਆਰਡਰ ਦੇ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਆ, ਨਸ਼ੇ ਦਾ ਬਹੁਤ ਮਾੜਾ ਹਾਲ ਆ। ਅਕਾਲੀ ਦਲ ਵੱਲੋਂ ਅੱਜ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਆ, ਸ਼੍ਰੋਮਣੀ ਕਮੇਟੀ ਕਿੰਨਾ ਕੁ ਕੋਆਪਰੇਟ ਕਰੇਗੀ?
ਦੇਖੋ ਦੇਖੋ ਬੇਨਤੀ ਸੁਣ ਲਓ, ਲਾ ਐਂਡ ਆਰਡਰ ਦੀ ਤੁਸੀਂ ਮੇਰੇ ਤੋਂ ਬਾਅਦ ਬਿਹਤਰ ਜਾਣਦੇ ਹੋ। ਰੋਜ਼ ਕਿਤੇ ਨਾ ਕਿਤੇ ਜੋ ਆ ਉਹ ਕੋਈ ਨਾ ਕੋਈ ਵਾਰਦਾਤ ਹੁੰਦੀ ਆ। ਆ ਨਸ਼ੇ ਦਾ ਮੈਂ ਨਹੀਂ ਕਹਿੰਦਾ, ਗਵਰਨਰ ਪੰਜਾਬ ਨੇ ਕਹਿ ਦਿੱਤਾ ਪ੍ਰੈਸ ਕਾਨਫਰੰਸ ਕਰਕੇ, ਬੋਲਦਿਆਂ ਨੇ ਕਹਿ ਦਿੱਤਾ। ਮੈਂ ਉਹਨਾਂ ਪੁਲਿਸ ਅਧਿਕਾਰੀਆਂ ਦਾ ਨਾਂ ਨਹੀਂ ਦੱਸਣਾ ਜਿਹੜੇ ਕਹਿੰਦੇ ਸੀ ਕਿ ਪਾਰੋਂ ਜੇ ਦਸ ਕੁਆਂਟਲ ਆਉਂਦਾ ਸੀ ਨਸ਼ਾ ਤੇ ਉਹਦੇ ਵਿੱਚੋਂ ਦੋ ਕੁ ਕੁਆਂਟਲ ਰਹਿੰਦਾ ਸੀ, ਅੱਠ ਕੁਆਂਟਲ ਦੀ ਖੇਪ ਪੰਜਾਬ ਨੂੰ ਟੱਪ ਜਾਂਦੀ ਸੀ। ਹੁਣ ਉਹ ਕਹਿੰਦੇ ਦਸ ਕੁਆਂਟਲ ਆਉਂਦਾ, ਦਸ ਦਾ ਦਸ ਪੰਜਾਬ 'ਚ ਹੀ ਖੱਪ ਜਾਂਦਾ। ਸੋ ਇਹ ਤਾਂ ਨਸ਼ਿਆਂ ਦੀ ਗਲਤਾਨ ਹੋ ਚੁੱਕੀ ਜਿਹੜੇ ਕੱਲ੍ਹ ਤੱਕ ਕਹਿੰਦੇ ਸੀ। ਮੈਂ ਇੱਕ ਤੁਹਾਨੂੰ ਹੋਰ ਆਹ ਵੀਡੀਓ ਹੁਣ ਤੁਹਾਨੂੰ ਛੋਟੀ ਜਿਹੀ ਐਵੇਂ ਦੋ ਕੁ ਮਿੰਟ ਦੀ ਆ, ਉਹਦੇ ਵਿੱਚ ਮਾਨ ਸਾਹਿਬ ਖੜੇ ਆ ਤੇ ਕੇਜਰੀਵਾਲ ਕਹਿ ਰਿਹਾ ਕਿ ਮੈਂ ਆ ਜਿਹੜੇ ਆਪਣੇ ਬ- ਝੂਠਾ ਸਾਧ ਵਾਲੇ, ਬੇਅਦਬੀ ਵਾਲੇ ਚੌਵੀਆਂ ਘੰਟਿਆਂ 'ਚ ਫੈਸਲਾ ਕਰ ਦਊਂਗਾ, ਤੇ ਹੁਣ ਚੌਵੀ ਮਹੀਨੇ ਹੋ ਚੱਲੇ ਆ, ਸੈਂਕਸ਼ਨ ਦੇਣ ਨੂੰ ਤਿਆਰ ਨਹੀਂ। ਕੀ ਆਸ ਰੱਖੀ ਜਾ ਸਕਦੀ? ਹਰ ਪੱਖ ਤੋਂ ਫੇਲ।